ਸੋ ਅਸੀਂ ਦੇਖਾਂਗੇ ਦਾਨੀਅਲ ਨਬੀ ਦੇ ਦੁਆਰਾ ਦੇਖਿਆ ਗਿਆ ਜੋ ਇੱਕ ਦਰਸ਼ਨ ਦਾਨੀਅਲ ਅੱਠ ਅਧਿਆਇ ਦੇ ਵਿੱਚ, ਜਿਸ ਦੇ ਵਿੱਚ ਦਾਨੀਅਲ ਜੋ ਆ ਇੱਕ ਮੇਢਾ ਔਰ ਇੱਕ ਬੱਕਰਾ, ਇਹਨਾਂ ਦੋਨਾਂ ਦੀ ਇੱਕ ਲੜਾਈ ਦੇਖਦਾ ਆ। ਸੋ ਇਸ ਦਰਸ਼ਨ ਨੂੰ ਅਸੀਂ ਦੇਖਾਂਗੇ। ਸੋ ਦਾਨੀਅਲ ਅੱਠ ਅਧਿਆਇ ਉਸ ਦੀ ਇੱਕ ਆਇਤ ਨੂੰ ਅਸੀਂ ਜਦੋਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਲਿਖਿਆ, ਬੇਲਸ਼ਸ਼ਰ ਪਾਤਸ਼ਾਹ ਦੇ ਰਾਜ ਦੇ ਤੀਜੇ ਵਰ੍ਹੇ ਵਿੱਚ। ਸੋ ਇਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ ਕਿ ਇਹ ਜੋ ਸੁਪਨਾ ਦਾਨੀਅਲ ਨੇ ਦੇਖਿਆ ਆ, ਇਹ ਆ ਬੇਲਸ਼ਸ਼ਰ ਰਾਜਾ ਦੇ ਤੀਸਰੇ ਵਰ੍ਹੇ ਵਿੱਚ। ਸੋ ਦਾਨੀਅਲ ਜਦੋਂ ਕਿ ਇੱਕ ਸੱਤ ਅਧਿਆਇ ਵਿੱਚ ਜਦੋਂ ਇੱਕ ਦਰਸ਼ਨ ਵੇਖਦਾ ਆ, ਜਿਸ ਦੇ ਬਾਰੇ ਅਸੀਂ ਪਿੱਛੇ ਮਨਨ ਕਰਕੇ ਆਏ ਸੀਗੇ, ਸੋ ਉਹ ਦੇਖਿਆ ਸੀਗਾ ਇਸਨੇ, ਦਾਨੀਅਲ ਸੱਤ ਦੀ ਇੱਕ ਵਿੱਚ ਲਿਖਿਆ ਕਿ ਬਾਬਲ ਦੇ ਰਾਜਾ ਬੇਲਸ਼ਸ਼ਰ ਦੇ ਪਹਿਲੇ ਵਰ੍ਹੇ ਵਿੱਚ। ਸੋ ਦਾਨੀਅਲ ਸੱਤ ਅਧਿਆਇ ਵਿੱਚ ਦੇਖਿਆ ਗਿਆ ਜੋ ਦਰਸ਼ਨ ਸੀ, ਜਿਸ ਦੇ ਵਿੱਚ ਉਸਨੇ ਚਾਰ ਜਾਨਵਰ ਦੇਖੇ, ਸੋ ਉਸ ਤੋਂ ਦੋ ਸਾਲ ਬਾਅਦ ਜੋ ਆ ਉਸਨੇ ਇਹ ਦਰਸ਼ਨ ਦੇਖਿਆ ਦਾਨੀਅਲ ਅੱਠ ਅਧਿਆਇ ਵਿੱਚ, ਦੇ ਬਾਰੇ ਅਸੀਂ ਪੜ੍ਹਦੇ ਹਾਂ। ਸੋ ਜਦੋਂ ਅਸੀਂ ਹਿਸਟੋਰੀਕਲ ਡੇਟ ਦੀ ਗੱਲ ਕਰਦੇ ਹਾਂ, ਤਾਂ ਬੇਲਸ਼ਸ਼ਰ ਨੇ ਰਾਜ ਕਰਨਾ ਸ਼ੁਰੂ ਕੀਤਾ ਪੰਜ ਸੌ ਤਰਵੰਜਾ B C ਵਿੱਚ, ਉਸ ਦਾ ਪਹਿਲਾ ਵਰ੍ਹਾ, ਔਰ ਤੀਸਰਾ ਵਰ੍ਹਾ ਮਤਲਬ ਪੰਜ ਸੌ ਪੰਜਾਹ ਜਾਂ ਪੰਜ ਸੌ ਇਕਵੰਜਾ B C ਦੇ ਵਿੱਚ ਜੋ ਦਾਨੀਅਲ ਇਹ ਸੁਪਨਾ ਦੇਖ ਰਿਹਾ ਹੈ ਦਾਨੀਅਲ ਅੱਠ ਅਧਿਆਇ ਵਿੱਚ। ਸੋ ਅਗਰ ਤੁਸੀਂ ਹਿਸਟੋਰੀਕਲ ਡੇਟ ਦੇ ਬਾਰੇ ਹੋਰ ਅੱਛੀ ਤਰ੍ਹਾਂ ਜਾਣਨਾ ਚਾਹੁੰਦੇ ਹੋ, ਸੋ ਇਸ ਦੇ ਬਾਰੇ ਅਸੀਂ ਇੱਕ ਵੀਡੀਓ ਆਲਰੇਡੀ ਬਣਾ ਚੁੱਕੇ ਹਾਂ। ਦਾਨੀਅਲ ਸੱਤਵਾਂ ਅਧਿਆਇ ਦਾ ਜੋ ਇੱਕ ਸੀਰੀਜ਼ ਅਸੀਂ ਇਸ ਦੇ ਵਿੱਚ ਅਪਲੋਡ ਕੀਤੀ ਆ, ਸੋ ਉਸ ਦਾ ਜੋ ਪਹਿਲਾ ਵੀਡੀਓ ਆ, ਉਸ ਦੇ ਵਿੱਚ ਇਸ ਦੇ ਪੂਰੇ ਇਤਿਹਾਸਕ ਡੇਟ ਨੂੰ ਅਸੀਂ ਵਿਸਥਾਰ ਦੇ ਨਾਲ ਦੱਸਿਆ ਹੈ ਕਿ ਨਬੂਕਦਨਜ਼ਰ ਰਾਜਾ ਤੋਂ ਲੈ ਕੇ ਬੇਲਸ਼ਸ਼ਰ ਤੱਕ ਕਿਸ ਤਰ੍ਹਾਂ ਜੋ ਆ ਸਟੈਪ ਬਾਈ ਸਟੈਪ ਜੋ ਆ ਇਹ ਇੱਕ ਇਤਿਹਾਸਕ ਤਰੀਕਾ ਸਾਨੂੰ ਮਿਲਦੀਆਂ ਹੈ। ਸੋ ਅੱਠ ਦੀ ਦੋ ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਦਾਨੀਅਲ ਜ਼ਿਕਰ ਕਰਦਾ ਹੈ ਕਿ ਮੈਂ ਸੂਸ਼ਨ ਦੇ ਮਹਿਲ ਵਿੱਚ ਸਾਂ, ਜਿਹੜਾ ਇਲਾਮ ਦੇ ਸੂਬੇ ਵਿੱਚ ਹੈ। ਸੋ ਇਲਾਮ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸੋ ਇਹ ਇਲਾਮ ਦਾ ਜੋ ਸੂਬਾ ਸੀਗਾ, ਇਸ ਨੂੰ ਇਸ ਮੈਪ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜੋ ਆ ਈਰਾਨ ਦੇ ਵਿੱਚ ਅੱਜ ਮੌਜੂਦ ਆ ਇਲਾਮ। ਔਰ ਇਹ ਜੋ ਸੂਸ਼ਨ ਦਾ ਮਹਿਲ ਸੀਗਾ, ਸੋ ਇਹਦੇ ਬਾਰੇ ਅਸੀਂ ਦੇਖਦੇ ਹਾਂ ਕਿ ਇਸ ਦੀ ਲੋਕੇਸ਼ਨ ਜੋ ਕੀ ਸੀਗੀ, ਕਿਉਂਕਿ ਬੈਬੀਲੋਨ ਜੋ ਐਮਪਾਇਰ ਸੀਗਾ, ਸੋ ਇਸ ਐਮਪਾਇਰ ਦੀਆਂ ਚਾਰ ਰਾਜਧਾਨੀਆਂ ਸੀਗੀਆਂ, ਕਿਉਂਕਿ ਕੋਈ ਵੀ ਜਿਸ ਦਾ ਦੇਸ਼ ਹੁੰਦਾ ਹੈ, ਉਸ ਦੀ ਇੱਕ ਰਾਜਧਾਨੀ ਹੁੰਦੀ ਹੈ ਜਿਸ ਤੋਂ ਉਸ ਪੂਰੇ ਦੇਸ਼ ਨੂੰ ਕੰਟਰੋਲ ਕੀਤਾ ਜਾਂਦਾ ਹੈ। ਪਰ ਜਦੋਂ ਇੱਕ ਐਮਪਾਇਰ ਹੁੰਦਾ ਹੈ ਤਾਂ ਇੱਕ ਰਾਜਧਾਨੀ ਦੇ ਨਾਲ ਉਸ ਨੂੰ ਕੰਟਰੋਲ ਕਰਨਾ ਮੁਸ਼ਕਿਲ ਹੁੰਦਾ ਹੈ, ਸੋ ਇਸ ਲਈ ਉਸ ਤੇ ਰਾਜਧਾਨੀਆਂ ਵੀ ਜ਼ਿਆਦਾ ਹੁੰਦੀਆਂ। ਸੋ ਬੈਬੀਲੋਨ ਐਮਪਾਇਰ ਜੋ ਸੀਗਾ, ਇਸ ਦੀਆਂ ਕੁੱਲ ਚਾਰ ਰਾਜਧਾਨੀਆਂ ਸੀਗੀਆਂ ਜਿੱਥੋਂ ਇਸ ਨੂੰ ਕੰਟਰੋਲ ਕੀਤਾ ਜਾਂਦਾ ਸੀ, ਔਰ ਮੌਸਮ ਬਦਲਣ ਦੇ ਨਾਲ ਜੋ ਆ ਰਾਜਧਾਨੀ ਵੀ ਬਦਲ ਦਿੱਤੀ ਜਾਂਦੀ ਸੀ, ਰਾਜਾ ਇੱਕ ਸ਼ਿਫਟ ਕਰ ਜਾਂਦਾ ਸੀ ਮੌਸਮ ਦੇ ਅਨੁਕੂਲ ਜੋ ਰਾਜਧਾਨੀ ਹੁੰਦੀ ਸੀ। ਸੋ ਸਭ ਤੋਂ ਪਹਿਲੀ ਰਾਜਧਾਨੀ ਜੋ ਸੀਗੀ ਨੰਬਰ ਇੱਕ ਬੈਬੀਲੋਨ, ਔਰ ਦੂਸਰੀ ਜੋ ਸੀਗੀ ਉਹ ਸੀ ਸੂਸਾ, ਔਰ ਤੀਸਰਾ ਨੰਬਰ ਜੋ ਰਾਜਧਾਨੀ ਸੀ ਉਹ ਸੀ ਪਰਸਪੋਲਿਸ, ਔਰ ਚੌਥਾ ਏਕਬਤਾਨਾ। ਸੋ ਇਹ ਚਾਰ ਰਾਜਧਾਨੀਆਂ ਸੀ, ਬੈਬੀਲੋਨ, ਸੂਸਾ, ਪਰਸਪੋਲਿਸ ਔਰ ਏਕਬਤਾਨਾ। ਸੋ ਇਹਦੇ ਵਿੱਚੋਂ ਜੋ ਇੱਕ ਰਾਜਧਾਨੀ ਜਿਹੜੀ ਬੈਬੀਲੋਨ ਆ, ਉਹ ਅੱਜ ਦੀ ਤਰੀਕ ਵਿੱਚ ਜੋ ਆ ਇਰਾਕ ਵਿੱਚ ਆ, ਔਰ ਬਾਕੀ ਤਿੰਨ ਰਾਜਧਾਨੀਆਂ ਜੋ ਆ ਅੱਜ ਦੀ ਅੱਜ ਦੇ ਸਮੇਂ ਵਿੱਚ ਜੋ ਆ ਉਹ ਤਿੰਨੋਂ ਹੀ ਈਰਾਨ ਦੇ ਵਿੱਚ ਆ। ਸੋ ਜੋ ਸੂਸਾ ਰਾਜਧਾਨੀ ਸੀ, ਇਸ ਦੇ ਵਿੱਚ ਸੀਗਾ ਜੋ ਸੂਸ਼ਨ ਦਾ ਮਹਿਲ ਸੀਗਾ। ਸੋ ਇਸ ਦੇ ਸੂਸਾ ਨਾਮ ਦੇ ਇਲਾਕੇ ਵਿੱਚ ਜੋ ਸੀਗਾ। ਔਰ ਇਸ ਤੋਂ ਅੱਗੇ ਦਾਨੀਅਲ ਜ਼ਿਕਰ ਕਰਦਾ ਹੈ ਕਿ ਮੈਂ ਉਲਾਈ ਨਦੀ ਦੇ ਕੰਢੇ ਉੱਤੇ ਹਾਂ। ਸੋ ਇਸ ਮੈਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਲਾਈ ਨਾਮ ਦੀ ਜੋ ਰਿਵਰ ਆ, ਜੋ ਨਦੀ ਆ, ਉਹ ਕਿਸ ਤਰ੍ਹਾਂ ਸੂਸਾ ਦੇ ਵਿੱਚ ਦੀ ਚੱਲ ਰਹੀ ਆ, ਸੂਸਾ ਜੋ ਰਾਜਧਾਨੀ ਸੀਗੀ। ਸੋ ਉਲਾਈ ਨਦੀ ਦੇ ਕੰਢੇ ਦੇ ਉੱਤੇ ਜੋ ਦਾਨੀਅਲ ਇਸ ਸਮੇਂ ਖੜਾ ਸੀਗਾ। ਔਰ ਅੱਠ ਦੀ ਤਿੰਨ ਆਇਤ ਵਿੱਚ ਦਾਨੀਅਲ ਫਿਰ ਇੱਕ ਮੇਢੇ ਨੂੰ ਜੋ ਆ ਨਦੀ ਦੇ ਕੰਢੇ ਦੇ ਉੱਤੇ ਜੋ ਆ ਖੜਾ ਦੇਖਦਾ ਆ, ਜਿਸ ਦੇ ਕਿ ਦੋ ਸਿੰਗ ਆ। ਔਰ ਇਹ ਮੇਢਾ ਜੋ ਆ ਕਿਹਨੂੰ ਦਿਖਾ ਰਿਹਾ ਆ, ਇਸ ਦਾ ਬਿਲਕੁਲ ਸਪਸ਼ਟ ਤੌਰ ਤੇ ਜੋ ਅਰਥ ਦਾਨੀਅਲ ਨੂੰ ਦਿੱਤਾ ਗਿਆ, ਦਾਨੀਅਲ ਅੱਠ ਅਧਿਆਇ ਉਸ ਦੀ ਵੀਹ ਆਇਤ ਵਿੱਚ ਇਸ ਦੇ ਬਾਰੇ ਲਿਖਿਆ ਕਿ ਉਹ ਮੇਢਾ ਜਿਹਨੂੰ ਤੈਂ ਡਿੱਠਾ ਕਿ ਉਸ ਦੇ ਦੋ ਸਿੰਗ ਹਨ, ਸੋ ਮਾਦਾ ਅਤੇ ਫਾਰਸ ਦੇ ਰਾਜੇ ਹਨ। ਸੋ ਇਹ ਮੇਢਾ ਜੋ ਸੀਗਾ ਇਹ ਮੈਦੋ ਪਰਸੀਆ ਇੰਪਾਇਰ ਜੋ ਸੀਗਾ ਉਸ ਨੂੰ ਦਿਖਾ ਰਿਹਾ ਆ। ਔਰ ਦੋ ਸਿੰਗ ਜੋ ਆ ਉਹ ਮੈਦੋ ਔਰ ਪਰਸੀਆ ਦੋਨਾਂ ਨੂੰ ਦਿਖਾ ਰਹੇ ਆ। ਮਤਲਬ ਮੇਢਾ ਇੱਕ ਆ, ਮਤਲਬ ਇੰਪਾਇਰ ਇੱਕ ਆ, ਪਰ ਦੋ ਜਣੇ ਕੰਟਰੋਲ ਉਹਨੂੰ ਕਰ ਰਹੇ ਆ, ਦੋ ਸਿੰਗ ਆ, ਮਾਦੀ ਔਰ ਫਾਰਸੀ। ਔਰ ਅੱਠ ਦੀ ਤਿੰਨ ਵਿੱਚ ਲਿਖਿਆ, ਉਹ ਦੋਵੇਂ ਉੱਚੇ ਸਨ ਪਰ ਇੱਕ ਦੂਜੇ ਨਾਲੋਂ ਵੱਡਾ ਸੀ ਅਤੇ ਵੱਡਾ ਦੂਜੇ ਨਾਲੋਂ ਪਿੱਛੋਂ ਉੱਗਿਆ ਸੀ। ਸੋ ਇਸ ਜਗ੍ਹਾ ਤੇ ਇੱਕ ਸਿੰਗ ਜਿਹੜਾ ਉਹ ਦੂਜੇ ਨਾਲੋਂ ਵੱਡਾ ਆ, ਉਹ ਆ ਫਾਰਸ ਦਾ ਜੋ ਇੱਕ ਸਾਮਰਾਜ, ਕਿਉਂਕਿ ਫਾਰਸ ਜੋ ਸਟਰੈਂਥ ਦੇ ਵਿੱਚ, ਤਾਕਤ ਵਿੱਚ ਜੋ ਆ ਉਹ ਮਾਦੀਆਂ ਤੋਂ ਜ਼ਿਆਦਾ ਪਾਵਰਫੁਲ ਸੀਗਾ। ਸੋ ਉੱਚਾ ਸਿੰਗ ਜੋ ਉਹ ਫਾਰਸ ਨੂੰ ਦਿਖਾਉਂਦਾ ਹੈ, ਛੋਟਾ ਸਿੰਗ ਜਿਹੜਾ ਆ ਉਹ ਮਾਦੀਆਂ ਨੂੰ ਦਿਖਾਉਂਦਾ ਹੈ। ਔਰ ਅੱਠ ਦੀ ਚਾਰ ਆਇਤ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ 'ਤੇ ਲਿਖਿਆ, ਮੈਂ ਉਸ ਮੇਢੇ ਨੂੰ ਡਿੱਠਾ ਜਿਹੜਾ ਪੱਛਮ, ਉੱਤਰ ਅਤੇ ਦੱਖਣ ਵੱਲ ਸਿੰਗ ਮਾਰਦਾ ਸੀ। ਸੋ ਇਹ ਜੋ ਮੇਢਾ ਆ, ਮਤਲਬ ਜੋ ਮੈਦੋ ਪਰਸੀਆ ਇੰਪਾਇਰ ਨੂੰ ਦਿਖਾਉਂਦਾ ਆ, ਇਸ ਨੇ ਤਿੰਨ ਦਿਸ਼ਾਵਾਂ ਵੱਲ ਜ਼ੋਰ ਮਾਰਿਆ। ਉਹ ਸੀਗੀਆਂ ਪੱਛਮ, ਉੱਤਰ ਔਰ ਦੱਖਣ। ਔਰ ਸਿਰਫ ਇੱਕ ਪੂਰਬ ਦਿਸ਼ਾ ਸੀ ਜਿਸ ਦੇ ਵੱਲ ਇਸ ਨੇ ਪੂਰਾ ਜ਼ੋਰ ਨਹੀਂ ਮਾਰਿਆ, ਜਿਸ ਦੇ ਵਿੱਚ ਕਿ ਸਾਡਾ ਦੇਸ਼ ਹਿੰਦੁਸਤਾਨ ਵੀ ਆਉਂਦਾ ਆ। ਮਤਲਬ ਈਰਾਨ ਦੇ ਪੂਰਬ ਦਿਸ਼ਾ ਵੱਲ ਜੋ ਹਿੰਦੁਸਤਾਨ, ਚਾਈਨਾ, ਇਹ ਪੂਰਬ ਵੱਲ ਆਉਂਦੇ ਆ। ਔਰ ਸਿਰਫ ਇਹੀ ਦਿਸ਼ਾ ਵੱਲ ਫਾਰਸੀ ਸਾਮਰਾਜ ਨੇ ਪੂਰਾ ਜ਼ੋਰ ਨਹੀਂ ਮਾਰਿਆ, ਬਾਕੀ ਤਿੰਨੋਂ ਦਿਸ਼ਾਵਾਂ ਵੱਲ ਜੋ ਆ ਉਸਨੇ ਆਪਣਾ ਪੂਰਾ ਜ਼ੋਰ ਮਾਰਿਆ, ਜੋ ਅੱਠ ਦੀ ਚਾਰ ਵਚਨ 'ਚ ਸਾਨੂੰ ਮਿਲਦਾ ਹੈ। ਔਰ ਅੱਠ ਦੀ ਪੰਜ ਆਇਤ ਵਿੱਚ ਫਿਰ ਦਾਨੀਅਲ ਦੇਖਦਾ ਆ ਕਿ ਇੱਕ ਬੱਕਰਾ ਜੋ ਆ ਉਹ ਵੈਸਟ ਸਾਈਡ ਵੱਲੋਂ ਆ ਰਿਹਾ ਹੈ, ਲਹਿੰਦੇ ਪਾਸਿਓਂ ਆਣ ਕੇ ਸਾਰੀ ਧਰਤੀ ਉੱਤੇ ਅਜਿਹਾ ਫਿਰਿਆ ਜੋ ਧਰਤੀ ਨੂੰ ਵੀ ਨਾ ਛੋਇਆ, ਔਰ ਉਸ ਬੱਕਰੇ ਦੀਆਂ ਦੋਹਾਂ ਅੱਖਾਂ ਦੇ ਵਿਚਕਾਰ ਇੱਕ ਅਚਰਜ ਸਿੰਗ ਸੀ। ਸੋ ਦੇਖਦਾ ਹੈ ਕਿ ਇੱਕ ਬੱਕਰਾ, ਸੋ ਇਹ ਬੱਕਰੇ ਦੇ ਬਾਰੇ ਜੋ ਦਾਨੀਅਲ ਨੂੰ ਖੋਲ੍ਹ ਕੇ ਦੱਸਿਆ ਗਿਆ ਆ, ਉਹ ਅੱਠ ਦੀ ਇੱਕੀ ਆਇਤ ਵਿੱਚ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ 'ਤੇ ਲਿਖਿਆ, ਅਤੇ ਉਹ ਬਲਵਾਨ ਬੱਕਰਾ ਯੂਨਾਨ ਦਾ ਰਾਜਾ ਅਤੇ ਉਹ ਵੱਡਾ ਸਿੰਗ ਜੋ ਉਸ ਦੀਆਂ ਅੱਖੀਆਂ ਦੇ ਵਿਚਕਾਰ ਹੈ, ਸੋ ਉਹ ਪਹਿਲਾ ਰਾਜਾ ਹੈ। ਸੋ ਇਹ ਆ ਦਾ ਅਲੈਗਜ਼ੈਂਡਰ ਦਾ ਗ੍ਰੇਟ, ਮਤਲਬ ਜੋ ਸਿਕੰਦਰ ਮਹਾਨ ਰਾਜਾ ਜਿਸ ਨੇ ਕਿ ਪੂਰੀ ਦੁਨੀਆ ਨੂੰ ਲਗਭਗ ਫਤਿਹ ਕੀਤਾ।
ਔਰ ਉਹ ਆ ਬੱਕਰਾ ਜੋ ਪੱਛਮ ਦਿਸ਼ਾ ਚੋਂ ਆ ਰਿਹਾ ਹੈ। ਸੋ ਪੱਛਮ ਦਿਸ਼ਾ ਮਤਲਬ ਕਿ ਈਰਾਨ ਤੋਂ ਜੋ ਮਾਦੀ ਫਾਰਸੀਆ ਦਾ ਸਾਮਰਾਜ ਸ਼ੁਰੂ ਹੁੰਦਾ ਆ, ਸੋ ਈਰਾਨ ਦੇ ਬਿਲਕੁਲ ਵੈਸਟ ਸਾਈਡ ਤੇ ਜੋ ਆ ਗ੍ਰੀਸ ਆ, ਮਤਲਬ ਯੂਨਾਨ। ਸੋ ਯੂਨਾਨ ਦਾ ਰਾਜਾ ਮਤਲਬ ਈਰਾਨ ਦੇ ਵੈਸਟ ਵੱਲੋਂ ਆਇਆ। ਸੋ ਇਸ ਨਕਸ਼ੇ ਵਿੱਚ ਤੁਸੀਂ ਦੇਖ ਸਕਦੇ ਹੋ, ਈਰਾਨ ਤੁਹਾਨੂੰ ਨਜ਼ਰ ਆ ਰਿਹਾ ਔਰ ਈਰਾਨ ਦੇ ਵੈਸਟ ਸਾਈਡ ਜੋ ਆ ਗ੍ਰੀਸ ਨਜ਼ਰ ਆ ਰਿਹਾ। ਸੋ ਇਹ ਗ੍ਰੀਸ ਤੋਂ ਨਿਕਲਿਆ ਯੂਨਾਨ ਸਾਮਰਾਜ, ਮੈਸੇਡੋਨੀਆ ਤੋਂ ਜੋ ਰਾਜਾ ਸਿਕੰਦਰ ਨੇ ਜੋ ਆਪਣਾ ਰਾਜ ਸ਼ੁਰੂ ਕਰਦਾ ਹੋਇਆ ਜੋ ਉਹਨੇ ਕੀ ਕੀਤਾ, ਫਾਰਸੀ ਸਾਮਰਾਜ ਨੂੰ ਜੋ ਕੀ ਆ ਜਿੱਤਿਆ। ਔਰ ਅੱਠ ਦੀ ਸੱਤ ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਦੇ ਵਿੱਚ ਜੋ ਬੱਕਰਾ ਆ, ਇਸ ਨੇ ਬੁਰੀ ਤਰ੍ਹਾਂ ਜੋ ਆ ਮੇਢੇ ਨੂੰ ਹਰਾ ਦਿੱਤਾ, ਉਸ ਦੇ ਦੋਨੋਂ ਸਿੰਗ ਤੋੜ ਦਿੱਤੇ। ਮਤਲਬ ਜਦੋਂ ਤਿੰਨ ਸੌ ਇਕੱਤੀ B C ਦੇ ਵਿੱਚ ਜਦੋਂ ਰਾਜਾ ਸਿਕੰਦਰ ਔਰ ਡਰਾਇਸ ਨਾਮ ਦਾ ਜੋ ਰਾਜਾ, ਇਹਨਾਂ ਦੇ ਵਿੱਚ ਇੱਕ ਯੁੱਧ ਹੁੰਦਾ ਹੈ ਗੋਗੋਮੈਲਾ ਦੇ ਮੈਦਾਨ ਵਿੱਚ, ਤਾਂ ਉਸ ਦੇ ਵਿੱਚ ਜਦੋਂ ਸਿਕੰਦਰ ਬੁਰੀ ਤਰ੍ਹਾਂ ਹਰਾ ਦਿੰਦਾ ਹੈ ਡਰਾਇਸ ਨੂੰ ਔਰ ਮੈਦੋ ਪਰਸੀਆ ਐਮਪਾਇਰ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੰਦਾ ਹੈ, ਸੋ ਉਸ ਸਮੇਂ ਮਤਲਬ ਇਹ ਦਰਸ਼ਨ ਜਿਹੜਾ ਪੂਰਾ ਹੁੰਦਾ ਹੈ। ਸੋ ਮੇਢੇ ਨੂੰ ਮਾਰਨ ਤੋਂ ਬਾਅਦ ਜਦੋਂ ਅੱਠ ਦੀ ਅੱਠ ਆਇਤ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਲਿਖਿਆ ਕਿ ਉਸ ਦਾ ਜੋ ਵੱਡਾ ਸਿੰਗ ਸੀਗਾ, ਮਤਲਬ ਬੱਕਰੇ ਦਾ, ਸੋ ਉਹ ਜਿਹੜਾ ਸਿੰਗ ਟੁੱਟ ਜਾਂਦਾ ਆ ਔਰ ਉਸ ਦੀ ਜਗ੍ਹਾ ਤੇ ਚਾਰ ਸਿੰਗ ਜਿਹੜੇ ਆ ਉਹ ਨਿਕਲਦੇ ਆ ਔਰ ਚਾਰੋਂ ਦਿਸ਼ਾਵਾਂ ਵੱਲ ਜਿਹੜੇ ਆ ਉਹ ਫੈਲ ਜਾਂਦੇ ਆ। ਸੋ ਇਸ ਦਾ ਇੱਕ ਸਿੰਗ ਟੁੱਟਣ ਤੋਂ ਭਾਵ ਕੀ ਆ ਕਿ ਰਾਜਾ ਸਿਕੰਦਰ ਦੀ ਜਦੋਂ ਮੌਤ ਹੋ ਜਾਂਦੀ ਆ ਔਰ ਉਸ ਤੋਂ ਬਾਅਦ ਚਾਰ ਸਿੰਗਾਂ ਦਾ ਉੱਗਣਾ ਔਰ ਚਾਰੋਂ ਦਿਸ਼ਾਵਾਂ 'ਚ ਫੈਲ ਜਾਣਾ, ਇਹਦੇ ਬਾਰੇ ਅਸੀਂ ਆਲਰੇਡੀ ਸਿੱਖ ਚੁੱਕੇ ਆ ਦਾਨੀਅਲ ਸੱਤ ਅਧਿਆਇ ਦਾ ਜੋ ਦਰਸ਼ਨ ਆ ਉਸ ਦੀ ਸੀਰੀਜ਼ ਦੇ ਵਿੱਚ, ਜਦੋਂ ਅਸੀਂ ਅ, ਤੀਸਰੇ ਜਾਨਵਰ ਬਾਰੇ ਸਿੱਖਿਆ ਸੀ ਜੋ ਕਿ ਸਿਕੰਦਰ ਨੂੰ ਦਿਖਾ ਰਿਹਾ ਸੀ, ਉਸ ਦੇ ਵੀ ਚਾਰ ਸਿਰ ਸੀਗੇ ਉਸ ਜਾਨਵਰ ਦੇ, ਔਰ ਉਸ ਦੇ ਬਾਰੇ ਅਸੀਂ ਸਿੱਖਿਆ ਸੀਗਾ ਕਿ ਕਿਸ ਪ੍ਰਕਾਰ ਸਿਕੰਦਰ ਦੀ ਮੌਤ ਤੋਂ ਬਾਅਦ ਜੋ ਆ ਅ, ਉਸ ਦਾ ਰਾਜ ਜਿਹੜਾ ਆ ਉਹ ਚਾਰ ਹਿੱਸਿਆਂ ਵਿੱਚ ਡਿਵਾਈਡ ਹੋ ਜਾਂਦਾ ਹੈ। ਉਸ ਦੇ ਚਾਰ ਜੋ ਕਮਾਂਡਰ ਸੀਗੇ ਜੋ ਫੌਜ ਦੇ, ਉਹ ਕਿਸ ਤਰ੍ਹਾਂ ਅ, ਰਾਜ ਨੂੰ ਹਥਿਆ ਲੈਂਦੇ ਆ, ਆਪਣੇ ਆਪਣਾ ਹਿੱਸਾ ਦੇ ਵਿੱਚ ਉਹ ਵੰਡ ਲੈਂਦੇ ਆ। ਔਰ ਇਸ ਮੈਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਯੈਲੋ ਕਲਰ ਜੋ ਤੁਹਾਨੂੰ ਨਜ਼ਰ ਆ ਰਿਹਾ ਹੈ, ਸੋ ਇਹ ਹੈ ਟੋਲਮੀ ਦੇ ਹਿੱਸੇ ਦਾ ਜੋ ਇਲਾਕਾ, ਜੋ ਕਿ ਮਿਸਰ ਔਰ ਉਸ ਦੇ ਆਸ-ਪਾਸ ਦਾ ਇਲਾਕਾ, ਔਰ ਸੈਲਿਊਕਸ ਜਿਸ ਦੇ ਹਿੱਸੇ ਪਰਸੀਅਨ ਫਾਰਸੀਆਂ ਦੀ ਜ਼ਮੀਨ ਆ ਜਾਂਦੀ ਆ, ਔਰ ਉਸ ਤੋਂ ਬਾਅਦ ਐਂਟੀਗਨਸ ਜੋ ਆ ਅ, ਉਸ ਦੇ ਹਿੱਸੇ ਇੱਕ ਇਲਾਕਾ ਆ ਜਾਂਦਾ ਹੈ, ਔਰ ਚੌਥਾ ਹਿੱਸਾ ਜੋ ਕਸੈਂਡਰ ਜੋ ਗ੍ਰੀਨ ਕਲਰ ਦਾ ਤੁਹਾਨੂੰ ਨਜ਼ਰ ਆ ਰਿਹਾ ਹੈ, ਸੋ ਉਹ ਕਸੈਂਡਰ ਦੇ ਹਿੱਸੇ ਆ ਜਾਂਦਾ ਹੈ। ਕਸੈਂਡਰ ਅ, ਮੈਸੀਡੋਨੀਆ ਦਾ ਇਲਾਕਾ ਔਰ ਉਸ ਦੇ ਆਸ-ਪਾਸ ਦੇ ਇਲਾਕੇ ਨੂੰ ਕਬਜ਼ੇ 'ਚ ਲੈ ਲੈਂਦਾ ਆ। ਔਰ ਕਸੈਂਡਰ ਨੇ ਹੀ ਜੋ ਆ ਅ, ਸਿਕੰਦਰ ਦੀ ਜਦੋਂ ਮੌਤ ਹੋ ਜਾਂਦੀ ਆ, ਸੋ ਸਿਕੰਦਰ ਦੀ ਮਾਂ ਜੋ ਕਿ ਮੈਸੀਡੋਨੀਆ ਵਿੱਚ ਸੀ, ਸੋ ਅ, ਕਸੈਂਡਰ ਉਸ ਦੀ ਮਾਂ ਨੂੰ ਮਾਰ ਦਿੰਦਾ ਆ ਔਰ ਉਸ ਤੋਂ ਬਾਅਦ ਉਹ ਮੈਸੀਡੋਨੀਆ ਦਾ ਪੂਰਾ ਇਲਾਕੇ ਨੂੰ ਕਬਜ਼ੇ ਵਿੱਚ ਲੈ ਲੈਂਦਾ ਆ।
ਇਸ ਦਾ ਅਰਥ ਜਦੋਂ ਦਾਨੀਏਲ ਨੂੰ ਦੱਸਿਆ ਗਿਆ, ਸੋ ਅੱਠ ਦੀ ਬਾਈ ਆਇਤ ਵਿੱਚ ਲਿਖਿਆ, ਇਸ ਕਰਕੇ ਕਿ ਉਹਦੇ ਟੁੱਟਣ ਦੇ ਪਿੱਛੋਂ ਉਹਦੇ ਥਾਂ ਵਿੱਚ ਚਾਰ ਹੋਰ ਨਿਕਲੇ, ਸੋ ਇਹ ਚਾਰ ਰਾਜੇ ਹਨ ਜਿਹੜੇ ਉਸ ਦੇਸ਼ ਦੇ ਵਿਚਕਾਰ ਉੱਠਣਗੇ, ਪਰ ਉਸ ਉਹਨਾਂ ਦਾ ਵਸ ਉਸਦੇ ਵਰਗਾ ਨਾ ਹੋਵੇਗਾ। ਔਰ ਇਹਨਾਂ ਚਾਰ ਸਿੰਗਾਂ ਤੋਂ ਬਾਅਦ ਨੌ ਆਇਤ ਵਿੱਚ ਅਸੀਂ ਪੜ੍ਹਦੇ ਹਾਂ ਕਿ ਇੱਕ ਨਿੱਕਾ ਸਿੰਗ ਜੋ ਆ ਨਿਕਲਿਆ। ਸੋ ਜਿਸ ਤਰ੍ਹਾਂ ਕਿ ਦਾਨੀਏਲ ਸੱਤ ਅਧਿਆਏ ਵਿੱਚ ਵੀ ਦਾਨੀਏਲ ਜੋ ਆ ਚੌਥਾ ਦਰਿੰਦਾ ਜਿਸ ਦੇ ਦਸ ਸਿੰਗ ਸੀ, ਸੋ ਉੱਥੇ ਵੀ ਇੱਕ ਉਹ ਨਿੱਕੇ ਸਿੰਗ ਨੂੰ ਦੇਖਦਾ ਆ ਜਿਸ ਦੇ ਅੱਗੋਂ ਤਿੰਨ ਸਿੰਗ ਪੁੱਟੇ ਗਏ। ਔਰ ਉਸ ਦੇ ਬਾਰੇ ਅਸੀਂ ਸਿੱਖਿਆ ਸੀਗਾ ਕਿ ਉਹ ਐਂਟੀ ਕ੍ਰਾਈਸਟ ਨੂੰ ਦਿਖਾ ਰਿਹਾ ਆ। ਔਰ ਇੱਥੇ ਵੀ ਨਿੱਕਾ ਸਿੰਗ ਜੋ ਆ ਉਹੀ ਸਿੰਗ ਆ ਜੋ ਐਂਟੀ ਕ੍ਰਾਈਸਟ ਨੂੰ ਦਿਖਾ ਰਿਹਾ ਹੈ। ਔਰ ਇਸ ਦੇ ਬਾਰੇ ਲਿਖਿਆ ਕਿ ਉਹ ਦੱਖਣ ਅਤੇ ਚੜ੍ਹਦੇ ਔਰ ਮਨ ਭਾਉਂਦੇ ਦੇਸ਼ ਵੱਲ ਅਤਿਅੰਤ ਵੱਧ ਗਿਆ। ਔਰ ਦਸ ਵਚਨ 'ਚ ਲਿਖਿਆ, ਅਤੇ ਉਹ ਵੱਧ ਕੇ ਆਕਾਸ਼ ਦੀ ਸੈਨਾ ਤੀਕ ਪੁੱਜ ਪਿਆ ਔਰ ਉਸ ਸੈਨਾ ਵਿੱਚੋਂ ਅਤੇ ਤਾਰਿਆਂ ਵਿੱਚੋਂ ਕਈਆਂ ਨੂੰ ਧਰਤੀ ਉੱਤੇ ਡੇਗ ਦਿੱਤਾ ਔਰ ਉਹਨਾਂ ਨੂੰ ਛਿਤਾੜਿਆ। ਔਰ ਇਸ ਜਗ੍ਹਾ ਤੇ ਜੋ ਆਕਾਸ਼ ਦੀ ਸੈਨਾ ਕਰਕੇ ਜੋ ਬੋਲਿਆ ਗਿਆ ਆ, ਸੋ ਇਹ ਕੋਈ ਸਵਰਗਦੂਤਾਂ ਦੀ ਸੈਨਾ ਨਹੀਂ ਆ, ਆਕਾਸ਼ ਦੀ ਕੋਈ ਸੈਨਾ ਨਹੀਂ ਆ, ਬਲਕਿ ਇਹ ਆ ਜਾਜਕਾਈ ਜੋ ਸਮਾਜ, ਜੋ ਯਹੂਦੀ ਸਮਾਜ, ਉਹਨਾਂ ਨੂੰ ਹੀ ਇਸ ਜਗ੍ਹਾ ਤੇ ਆਕਾਸ਼ ਦੀ ਸੈਨਾ ਕਰਕੇ ਸੰਬੋਧਿਤ ਕੀਤਾ ਗਿਆ ਹੈ, ਜਿਸ ਦੇ ਉੱਪਰ ਐਂਟੀ ਕ੍ਰਾਈਸਟ ਅਟੈਕ ਕਰੇਗਾ, ਹਮਲਾ ਕਰੇਗਾ, ਉਹਨਾਂ ਨੂੰ ਜੋ ਆ ਲਤਾੜੇਗਾ। ਔਰ ਇਸ ਦੇ ਬਾਰੇ ਅਸੀਂ ਪ੍ਰਕਾਸ਼ ਦੀ ਪੋਥੀ ਬਾਰਾਂ ਅਧਿਆਇ ਵਿੱਚ ਵੀ ਦੇਖ ਸਕਦੇ ਹਾਂ। ਇਸ ਦੀ ਜੋ ਆਖਰੀ ਆਇਤ ਆ ਸਤਾਰਾਂ ਵਚਨ, ਇਸ ਦੇ ਵਿੱਚ ਲਿਖਿਆ, ਅਤੇ ਅਜਗਰ ਨੂੰ ਇਸਤਰੀ ਉੱਤੇ ਕ੍ਰੋਧ ਆਇਆ। ਸੋ ਇਸ ਜਗ੍ਹਾ ਦੇ ਉੱਤੇ ਜੋ ਇਸਤਰੀ ਆ, ਇਹ ਇਸਰਾਇਲ ਦੇਸ਼ ਨੂੰ ਦਿਖਾਉਂਦੀ ਆ, ਜਿਸ ਦੇ ਉੱਤੇ ਬਾਰਾਂ ਤਾਰਿਆਂ ਦਾ ਮੁਕਟ ਪਹਿਲੀ ਆਇਤ ਵਿੱਚ ਅਸੀਂ ਦੇਖਦੇ ਹਾਂ। ਸੋ ਇਸਰਾਇਲ ਦੇਸ਼ ਨੂੰ ਦਿਖਾ ਰਹੀ ਹੈ ਜੋ ਇਸਤਰੀ ਆ। ਇਸ ਦੇ ਪਿੱਛੇ ਜੋ ਲਿਖਿਆ ਅਜਗਰ ਲੱਗਾ ਹੋਇਆ ਵਾ, ਅਤੇ ਉਸ ਦੇ ਵੰਸ਼ ਵਿੱਚੋਂ ਜਿਹੜੇ ਰਹਿੰਦੇ ਅਤੇ ਜਿਹੜੇ ਪਰਮੇਸ਼ਵਰ ਦੀਆਂ ਆਗਿਆ ਦੀ ਪਾਲਣਾ ਕਰਦੇ ਤੇ ਯਿਸੂ ਦੀ ਸਾਖੀ ਭਰਦੇ ਹਨ, ਉਹਨਾਂ ਨਾਲ ਯੁੱਧ ਕਰਨ ਨੂੰ ਚਲਿਆ ਗਿਆ ਅਤੇ ਉਹ ਸਮੁੰਦਰ ਦੇ ਬਰੇਤੇ ਉੱਤੇ ਜਾ ਖਲੋਤਾ। ਸੋ ਇਸ ਦੇ ਨਾਲ ਹੀ ਤੇਰਾਂ ਅਧਿਆਇ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਵਿੱਚ ਇੱਕ ਆਇਤ ਵਿੱਚ ਲਿਖਿਆ, ਮੈਂ ਇੱਕ ਦਰਿੰਦੇ ਨੂੰ ਸਮੁੰਦਰ ਵਿੱਚੋਂ ਨਿਕਲਦਿਆਂ ਡਿੱਠਾ। ਸੋ ਇਹ ਜੋ ਇੱਕ ਲੜਾਈ ਛਿੜ ਜਾਂਦੀ ਆ, ਜੋ ਐਂਟੀ ਕ੍ਰਾਈਸਟ ਆ ਔਰ ਜੋ ਲਾਲ ਅਜਗਰ, ਜੋ ਅਬਲੀਸ ਕਰਕੇ, ਜਿਸ ਨੂੰ ਸ਼ੈਤਾਨ ਕਰਕੇ ਬੋਲਿਆ ਗਿਆ, ਜੋ ਐਂਟੀ ਕ੍ਰਾਈਸਟ ਨੂੰ ਜੋ ਆਪਣੀ ਪਾਵਰ ਦੇ ਰਿਹਾ, ਅਧਿਕਾਰ ਦੇ ਰਿਹਾ, ਇਹ ਮਿਲ ਕੇ ਇੱਕ ਯੁੱਧ ਜੋ ਆ ਛੇੜਦੇ ਆ ਇਸਰਾਇਲ ਦੇ ਨਾਲ। ਔਰ ਇਸਰਾਇਲ ਦੇ ਵਿੱਚ ਜੋ ਮੰਦਿਰ ਜੋ ਇਸਰਾਇਲ ਦੇ ਵਿੱਚ ਬਣਾਇਆ ਗਿਆ ਸੀਗਾ, ਉਸ ਦੇ ਵਿੱਚ ਜੋ ਐਂਟੀ ਕ੍ਰਾਈਸਟ ਜੋ ਆ ਉਹ ਆਪਣੀ ਇੱਕ ਮੂਰਤੀ ਜੋ ਆ ਉਹ ਸਥਾਪਿਤ ਕਰੇਗਾ, ਜਿਸ ਦੇ ਬਾਰੇ ਅਸੀਂ ਦੇਖਦੇ ਹਾਂ ਪ੍ਰਕਾਸ਼ ਦੀ ਪੋਥੀ ਤੇਰਾਂ ਦਾ ਪੰਦਰਾਂ ਵਚਨ। ਇਸ ਜਗ੍ਹਾ ਤੇ ਲਿਖਿਆ, ਉਹਨੂੰ ਇਹ ਵੀ ਦਿੱਤਾ ਗਿਆ ਭਈ ਉਸ ਦਰਿੰਦੇ ਦੀ ਮੂਰਤੀ ਵਿੱਚ ਸਵਾਸ ਪਾ ਦੇਵੇ, ਤਾਂ ਜੋ ਉਸ ਦਰਿੰਦੇ ਦੀ ਮੂਰਤੀ ਬੋਲੇ, ਨਾਲੇ ਜਿੰਨੇ ਦਰਿੰਦੇ ਦੀ ਮੂਰਤੀ ਦੀ ਪੂਜਾ ਨਾ ਕਰਨ ਉਹ ਵੱਢੇ ਜਾਣ। ਸੋ ਜੋ ਮੂਰਤੀ ਪੂਜਾ ਕਰੇਗਾ ਦਰਿੰਦੇ ਦੀ, ਉਹ ਬਚੇਗਾ, ਜੋ ਮੂਰਤੀ ਪੂਜਾ ਨਹੀਂ ਕਰੇਗਾ ਉਹ ਵੱਢਿਆ ਜਾਏਗਾ। ਸੋ ਇਹ ਲੜਾਈ ਹੋਏਗੀ ਉਸ ਸਮੇਂ ਜੋ ਐਂਟੀ ਕ੍ਰਾਈਸਟ ਲੜੇਗਾ ਇਸਰਾਇਲ ਦੇ ਖਿਲਾਫ।
ਸੋ ਇਸ ਦੇ ਬਾਰੇ ਦਾਨੀਏਲ ਅੱਠ ਦੀ ਦਸ ਗਿਆਰਾਂ ਵਚਨ 'ਚ ਲਿਖਿਆ ਹੈ ਕਿ ਉਹ ਵੱਧ ਕੇ ਆਕਾਸ਼ ਦੀ ਸੈਨਾ ਤੀਕ ਪੁੱਜ ਪਿਆ। ਮਤਲਬ ਆਕਾਸ਼ ਦੀ ਸੈਨਾ ਇਸ ਜਗ੍ਹਾ ਤੇ ਯਹੂਦੀ ਸਮਾਜ ਨੂੰ ਦਿਖਾ ਰਿਹਾ ਹੈ, ਖਾਸ ਕਰ ਜਾਜਕਾਈ ਵੰਸ਼ ਨੂੰ ਦਿਖਾ ਰਿਹਾ ਹੈ ਕਿ ਉਸ ਦਾ ਕਬਜ਼ਾ ਜੋ ਹੋਏਗਾ ਉਹ ਹੈਕਲ ਤੇ ਹੋਏਗਾ ਔਰ ਹੈਕਲ ਦੇ ਵਿੱਚ ਜੋ ਜਾਜਕ ਹੋਣਗੇ ਉਹਨਾਂ ਨੂੰ ਉਹ ਟਾਰਗੇਟ ਕਰੇਗਾ। ਔਰ ਗਿਆਰਾਂ ਵਚਨ 'ਚ ਲਿਖਿਆ, ਸਗੋਂ ਉਸਨੇ ਸੈਨਾ ਦੇ ਸ਼ਹਿਜ਼ਾਦੇ ਤੀਕ ਆਪਣੇ ਆਪ ਨੂੰ ਉੱਚਾ ਵਧਾਇਆ। ਸੋ ਸੈਨਾ ਦਾ ਸ਼ਹਿਜ਼ਾਦਾ ਕੌਣ ਸੀਗਾ? ਮਹਾਯਾਜਕ, ਜੋ ਉਸ ਸਮੇਂ ਯਹੂਦੀ ਸਮਾਜ ਦਾ ਮਹਾਯਾਜਕ ਹੋਏਗਾ, ਉਹ ਉਸ ਦੇ ਉੱਪਰ ਵੀ ਉਹ ਕਬਜ਼ਾ ਕਰੇਗਾ, ਉਸ ਨੂੰ ਵੀ ਜੋ ਆ ਕੰਟਰੋਲ 'ਚ ਲਏਗਾ, ਮਤਲਬ ਉਸ ਨੂੰ ਹਰਾਏਗਾ ਇਹ। ਔਰ ਇਸ ਜਗ੍ਹਾ ਤੇ ਲਿਖਿਆ, ਉਸ ਤੋਂ ਸਦਾ ਦੀ ਬਲੀ ਚੁੱਕੀ ਗਈ। ਮਤਲਬ ਜੋ ਬਲੀਆਂ ਚੜਾਉਣ ਦਾ ਸਿਲਸਿਲਾ ਫੇਰ ਤੋਂ ਸ਼ੁਰੂ ਹੋਏਗਾ ਇਸਰਾਇਲ ਦੇ ਵਿੱਚ, ਜਦੋਂ ਕਿ ਨਵੇਂ ਸਿਰਿਓਂ ਮੰਦਿਰ ਦੀ ਸਥਾਪਨਾ ਹੋਏਗੀ। ਪਰ ਉਸ ਤੋਂ ਬਾਅਦ ਜੋ ਐਂਟੀ ਕ੍ਰਾਈਸਟ ਜਦੋਂ ਹੀ ਇੱਕ ਲੜਾਈ ਛੇੜੇਗਾ ਯਹੂਦੀ ਸਮਾਜ ਦੇ ਵਿਰੁੱਧ, ਸੋ ਉਸ ਸਮੇਂ ਉਹ ਕੀ ਕਰੇਗਾ? ਇਹ ਬਲੀ ਚੜਾਉਣ ਦਾ ਸਾਰਾ ਪ੍ਰੋਗਰਾਮ ਨੂੰ ਉਹ ਖਤਮ ਕਰੇਗਾ, ਕਬਜ਼ਾ ਕਰੇਗਾ, ਆਪਣੀ ਮੂਰਤੀ ਦੀ ਸਥਾਪਨਾ ਕਰੇਗਾ ਔਰ ਜੋ ਵੀ ਜਗਵੇਦੀ ਵਗੈਰਾ ਜੋ ਵੀ ਸਿਲਸਿਲਾ ਉਹਨਾਂ ਦਾ ਹੈਗਾ ਸਭ ਨੂੰ ਹਟਾ ਦੇਗਾ। ਔਰ ਗਿਆਰਾਂ ਵਚਨ 'ਚ ਲਿਖਿਆ, ਤੇ ਉਸ ਦਾ ਪਵਿੱਤਰ ਥਾਂ ਢਾਇਆ ਗਿਆ। ਮਤਲਬ ਜਗਵੇਦੀ ਵਗੈਰਾ ਸਾਰਾ ਕੁਝ ਹਟਾ ਦੇਗਾ ਔਰ ਪੂਰਾ ਕੰਟਰੋਲ ਲਏਗਾ ਹੈਕਲ ਦੇ ਉੱਪਰ। ਔਰ ਬਾਰਾਂ ਵਚਨ 'ਚ ਲਿਖਿਆ, ਸੋ ਉਹ ਸੈਨਾ ਸਦਾ ਦੀ ਹੋਮ ਦੀ ਭੇਟ ਨਾਲ ਅਪਰਾਧ ਕਰਨ ਕਰਕੇ ਉਸ ਨੂੰ ਦਿੱਤੀ ਗਈ। ਮਤਲਬ ਇਸਰਾਇਲ ਦੀ ਜੋ ਮਿਲਟਰੀ ਹੋਏਗੀ, ਇਸਰਾਇਲ ਦੀ ਸੈਨਾ ਹੋਏਗੀ, ਉਹ ਸਾਰੀ ਨੂੰ ਕੀ ਕਰੇਗਾ? ਉਹ ਆਪਣੇ ਕੰਟਰੋਲ 'ਚ ਲਏਗਾ, ਆਪਣੇ ਕਬਜ਼ੇ 'ਚ ਲਏਗਾ। ਅਤੇ ਉਸਨੇ ਸੱਚਾਈ ਨੂੰ ਧਰਤੀ ਉੱਤੇ ਸੁੱਟਿਆ, ਉਹ ਇਹ ਕਰਦਾ ਤੇ ਭਾਗਵਾਨ ਹੁੰਦਾ ਰਿਹਾ। ਮਤਲਬ ਐਂਟੀ ਕ੍ਰਾਈਸਟ ਜੋ ਆ ਇੱਕ ਸਮੇਂ ਤੇ ਪੂਰਾ ਜੋ ਆ ਪ੍ਰਫੁੱਲਿਤ ਹੋਏਗਾ, ਵੱਧਦਾ ਜਾਏਗਾ ਆਪਣੀ ਪਾਵਰ ਦੇ ਵਿੱਚ ਔਰ ਕਬਜ਼ਾ ਪੂਰਾ ਉਹ ਕਰੇਗਾ। ਔਰ ਅੱਠ ਦੀ ਗਿਆਰਾਂ ਆਇਤ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਕਿ ਉਸ ਤੋਂ ਸਦਾ ਦੀ ਬਲੀ ਚੁੱਕੀ ਗਈ, ਸੋ ਇਸ ਦੇ ਬਾਰੇ ਨੌਂ ਦੀ ਸਤਾਈ ਆਇਤ ਵਿੱਚ ਵੀ ਲਿਖਿਆ ਗਿਆ, ਦਾਨੀਏਲ ਨੌਂ ਦੀ ਸਤਾਈ ਵਿੱਚ ਲਿਖਿਆ ਆ, ਉਹ ਬਹੁਤਿਆਂ ਦੇ ਨਾਲ ਇੱਕ ਸਾਤੇ ਲਈ ਪੱਕਾ ਨੇਮ ਬੰਨੇਗਾ ਅਤੇ ਸਾਤੇ ਦੇ ਵਿਚਕਾਰ ਉਹ ਬਲੀਆਂ ਔਰ ਭੇਟਾਂ ਨੂੰ ਮੁਕਾ ਦੇਵੇਗਾ ਅਤੇ ਘਿਨਾਉਣੀਆਂ ਵਸਤਾਂ ਦੇ ਪਰ ਉੱਤੇ ਇੱਕ ਆਵੇਗਾ ਜੋ ਉਜਾੜਦਾ ਹੈ ਅਤੇ ਪੂਰੇ ਔਰ ਠਹਿਰਾਏ ਹੋਏ ਅੰਤ ਤੀਕਰ ਕ੍ਰੋਧ ਉਜੜੇ ਹੋਇਆਂ ਉੱਤੇ ਪਾਇਆ ਜਾਏਗਾ। ਸੋ ਇੱਕ ਸਮਾਂ ਆਊਗਾ ਸੱਤ ਸਾਲ ਦੇ ਮਹਾਕਲੇਸ਼ 'ਚ ਜਦੋਂ ਇਹ ਲਿਖਿਆ ਬਲੀਆਂ ਔਰ ਭੇਟਾਂ ਨੂੰ ਮੁਕਾ ਦੇਵੇਗਾ। ਔਰ ਦਾਨੀਏਲ ਬਾਰਾਂ ਅਧਿਆਇ ਉਸ ਦੀ ਗਿਆਰਾਂ ਆਇਤ ਵਿੱਚ ਵੀ ਇਸ ਦੇ ਬਾਰੇ ਲਿਖਿਆ ਹੈ, ਜਿਸ ਵੇਲੇ ਥਾਂ ਸਦਾ ਦੀ ਹੋਮ ਦੀ ਬਲੀ ਹਟਾਈ ਜਾਵੇਗੀ ਅਤੇ ਉਹ ਉਜਾੜਨ ਵਾਲੀ ਘਿਨਾਉਣੀ ਵਸਤ ਖੜੀ ਕੀਤੀ ਜਾਵੇਗੀ, ਇੱਕ ਹਜ਼ਾਰ ਦੋ ਸੌ ਨੱਬੇ ਦਿਨ ਹੋਣਗੇ। ਸੋ ਇਸ ਜਗ੍ਹਾ ਦੇ ਉੱਤੇ ਵੀ ਜੋ ਬਲੀ ਦੇ ਹਟਾਏ ਜਾਣ ਦਾ ਜ਼ਿਕਰ ਆ। ਸੋ ਇਹ ਸੀਗਾ ਐਂਟੀ ਕ੍ਰਾਈਸਟ, ਮਤਲਬ ਜਿਹੜਾ ਨਿੱਕਾ ਸਿੰਗ ਨਿਕਲਦਾ ਆ। ਔਰ ਇਹ ਜੋ ਨਿੱਕਾ ਸਿੰਗ ਜੋ ਐਂਟੀ ਕ੍ਰਾਈਸਟ ਨੂੰ ਦਿਖਾ ਰਿਹਾ, ਇਸ ਦੇ ਬਾਰੇ ਜਦੋਂ ਦਾਨੀਏਲ ਨੂੰ ਇਸ ਦਾ ਅਰਥ ਜੋ ਖੋਲ ਕੇ ਦੱਸਿਆ ਗਿਆ ਆ, ਦਾਨੀਏਲ ਅੱਠ ਦੀ ਤੇਈ ਤੋਂ ਸ਼ੁਰੂ ਕਰਕੇ, ਸੋ ਇਸ ਜਗ੍ਹਾ ਤੇ ਲਿਖਿਆ ਗਿਆ ਆ ਉਸ ਨੂੰ ਕਿ ਇੱਕ ਰਾਜਾ ਕਰੜੇ ਮੂੰਹ ਅਤੇ ਭੇਤ ਦੀਆਂ ਗੱਲਾਂ ਦੇ ਬੁੱਝਣ ਵਾਲਾ ਉੱਠੇਗਾ।
ਔਰ ਚੌਵੀ ਆਇਤ ਦੇ ਵਿੱਚ ਲਿਖਿਆ ਹੈ ਕਿ ਉਹ ਜੋਰਾਵਰਾਂ ਨੂੰ ਔਰ ਪਵਿੱਤਰ ਲੋਕਾਂ ਨੂੰ ਨਾਸ ਕਰ ਸੁੱਟੇਗਾ। ਔਰ ਪੱਚੀ ਆਇਤ ਦੇ ਅ, ਵਿੱਚ ਅਸੀਂ ਪੜ੍ਹਦੇ ਹਾਂ ਕਿ ਅ, ਉਹ ਸ਼ਹਿਜ਼ਾਦਿਆਂ ਦੇ ਸ਼ਹਿਜ਼ਾਦੇ ਦੇ ਵਿਰੁੱਧ ਉੱਠ ਖਲੋਵੇਗਾ। ਸੋ ਕਹਿਣ ਦਾ ਭਾਵ ਕੀ ਹੈ ਕਿ ਇਸ ਅਰਥ ਦੇ ਵਿੱਚ ਕਿਤੇ ਵੀ ਇਹ ਨਹੀਂ ਦੱਸਿਆ ਗਿਆ ਕਿ ਮਤਲਬ ਉਹ ਸਵਰਗਦੂਤਾਂ ਨਾਲ ਲੜੇਗਾ, ਬਲਕਿ ਇਹੀ ਲਿਖਿਆ ਕਿ ਉਹ ਪਵਿੱਤਰ ਲੋਕਾਂ ਦਾ ਨਾਸ ਕਰੇਗਾ। ਸੋ ਇੱਥੋਂ ਪਤਾ ਚੱਲਦਾ ਹੈ ਕਿ ਮਤਲਬ ਜੋ ਆਕਾਸ਼ ਦੀ ਸੈਨਾ ਜਿਸ ਦੇ ਵਿਰੁੱਧ ਇਹ ਖੜਾ ਹੋਏਗਾ, ਉਹ ਕੋਈ ਸਵਰਗਦੂਤ ਨਹੀਂ ਹੋਣਗੇ, ਬਲਕਿ ਉਹ ਯਹੂਦੀ ਸਮਾਜ ਹੀ ਹੋਏਗਾ, ਯਹੂਦੀ ਸਮਾਜ ਦੇ ਜੋ ਪਵਿੱਤਰ ਲੋਕ, ਸੰਤ ਲੋਕ ਜੋ ਹੋਣਗੇ। ਸੋ ਇਹ ਸੀਗਾ ਅ, ਦਾਨੀਅਲ ਅੱਠ ਅਧਿਆਇ ਦੇ ਵਿੱਚ ਜੋ ਮੇਢੇ ਔਰ ਬੱਕਰੇ ਦੀ ਲੜਾਈ ਦਾ ਦਰਸ਼ਨ, ਔਰ ਇਸ ਦੇ ਵਿੱਚ ਹੋਰ ਵੀ ਬਹੁਤ ਕੁਝ ਸਿੱਖਣ ਲਈ ਆ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਸਿੱਖਾਂਗੇ। ਸੋ ਇਸ ਦੇ ਵਿੱਚ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗਾ, ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਵਾਲ ਪੁੱਛ ਸਕਦੇ ਹੋ। ਸੋ ਪ੍ਰਭੂ ਸਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।